ਫਿਰੋਜ਼ਪੁਰ ਦਾ ਸਰਕਾਰੀ ਹਸਪਤਾਲ ਪੂਰੇ ਜ਼ਿਲ੍ਹੇ ਨੂੰ ਫੀਡ ਕਰਦਾ ਹੈ। ਮਰੀਜ਼ ਜਿਹੜੇ ਆ ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਇੱਥੋਂ ਫਿਰੋਜ਼ਪੁਰ ਹਸਪਤਾਲ ਜਿਹੜੇ ਆ ਉਹ ਆਉਂਦੇ ਨੇ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਜਿਹੜੀ ਹੈ ਇਹ ਐਮਰਜੈਂਸੀ ਵਾਰਡ ਹੈ। ਇੱਥੋਂ ਦੀਆਂ ਸੁਵਿਧਾਵਾਂ, ਬੜੇ ਹੀ ਲੋਕ ਜਿਹੜੇ ਇੱਥੇ ਐਮਰਜੈਂਸੀ ਵਿੱਚ ਆਉਂਦੇ ਨੇ। ਕੋਈ ਐਕਸੀਡੈਂਟ ਵਾਲੇ ਮਰੀਜ਼ ਨੇ, ਕੋਈ ਐਮਰਜੈਂਸੀ ਹੋਰ ਤਰ੍ਹਾਂ ਦੀ ਹੁੰਦੀ ਹੈ, ਉਹਦੇ ਮਰੀਜ਼ ਇੱਥੇ ਆਉਂਦੇ ਨੇ। ਔਰ ਇਹ ਵਾਰਡ ਜਿਹੜਾ ਸਭ ਨਾਲੋਂ ਪਹਿਲਾਂ ਮਰੀਜ਼ ਨੂੰ ਇੱਥੇ ਐਮਰਜੈਂਸੀ ਵਾਰਡ ਹੀ ਲਿਆਇਆ ਜਾਂਦਾ ਹੈ। ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਇਸ ਹਸਪਤਾਲ ਦੇ ਵਿੱਚ ਇੰਨੇ ਵਾਰਡ ਨੇ, ਗਾਇਨੀ ਵਾਰਡ ਹੈ, ਆਈ ਵਾਰਡ ਹੈ, ਮੈਡੀਸਨ ਵਾਰਡ ਹੈ, ਸਰਜਰੀ ਵਾਰਡ ਹੈ, ਠੀਕ ਹੈ, ਹੋਰ ਪਤਾ ਨਹੀਂ ਕਿੰਨੇ ਕਿੰਨੇ ਤਰ੍ਹਾਂ ਦੇ ਜਿਹੜੇ ਹੈ ਮਰੀਜ਼ ਉਹ ਇੱਥੋਂ ਵਿਖਾਣ ਆਉਂਦੇ ਨੇ। ਪਰ ਇੱਥੋਂ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ ਫਿਰੋਜ਼ਪੁਰ ਸਿਵਲ ਹਸਪਤਾਲ ਦੇ ਐਮਰਜੈਂਸੀ ਦੇ। ਐਮਰਜੈਂਸੀ ਵਾਰਡ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪਹਿਲੇ ਇੱਥੋਂ ਦੀਆਂ ਤਸਵੀਰਾਂ ਦੇਖ ਲਓ। ਇਹ ਹੈ ਐਮਰਜੈਂਸੀ ਵਾਰਡ, ਜਿੱਥੇ ਕਿ ਤੁਹਾਨੂੰ ਇੱਕ ਦੱਸ ਦਈਏ ਜਿਹੜੇ ਮੋਨੀਟਰ ਨੇ ਉਹ ਨਹੀਂ ਚੱਲਦੇ ਹੈ, ਬੀਪੀ ਇੱਥੋਂ ਚੈੱਕ ਕਰਨ ਵਾਲਾ ਜਿਹੜਾ ਹੈਗਾ ਮੋਨੀਟਰ ਉਹ ਨਹੀਂ ਚੱਲ ਰਿਹਾ। ਤੁਸੀਂ ਦੇਖੋ ਜਿਹੜੀ ਇਹਨਾਂ ਨੂੰ ਆਪਾਂ ਸਿਲੰਡਰ ਦੇ ਰਾਹੀਂ ਇੱਥੋਂ ਜਿਹੜੀ ਹੈ ਉਹ ਆਕਸੀਜਨ ਦਿੱਤੀ ਜਾਂਦੀ ਹੈ। ਆਕਸੀਜਨ ਜਿਹੜੀ ਪਾਈਪ ਹੈ ਉੱਥੋਂ ਆਕਸੀਜਨ ਜਿਹੜੀ ਤੁਸੀਂ ਦੇਖ ਲਓ ਉਹ ਟੁੱਟੀ ਹੋਈ ਹੈ, ਉੱਥੋਂ ਆਕਸੀਜਨ ਨਹੀਂ ਮਿਲਦੀ ਹੈ ਪੇਸ਼ੈਂਟ ਨੂੰ। ਜਿਹੜੀ ਹੈ ਸਿਲੰਡਰ ਰਾਹੀਂ ਜਿਹੜੀ ਹੈ ਆਕਸੀਜਨ ਜਿਹੜੀ ਹੈ। ਅੱਜ ਵੀ ਤੁਸੀਂ ਦੇਖੋ, ਅਸੀਂ ਹੁਣ ਵੜੇ ਹਾਂ, ਬੈੱਡ ਸ਼ੀਟ ਦਾ ਹਾਲ ਦੇਖ ਲਓ। ਉੱਪਰ ਸ਼ਾਇਦ ਕਿਸੇ ਪੇਸ਼ੈਂਟ ਤੋਂ ਕੋਈ ਪ੍ਰੋਬਲਮ ਹੋਈ ਹੋਏਗੀ, ਉਹ as it is bed sheet ਹੈ, ਕੋਈ ਚੇਂਜ ਨਹੀਂ ਕੀਤੀ ਗਈ ਹੈ। ਇੱਥੇ ਮਰੀਜ਼ ਹੈ। ਔਰ ਸਾਰਿਆਂ ਨਾਲੋਂ ਵੱਡੀ ਖਾਸ ਗੱਲ, ਇਸ ਐਮਰਜੈਂਸੀ ਵਾਰਡ ਦੇ ਵਿੱਚ ਕੋਈ ਡਸਟਬਿਨ ਨਹੀਂ, ਕੋਈ ਪੋਟ ਨਹੀਂ ਕਿਸੇ ਤਰ੍ਹਾਂ ਦਾ। ਅਗਰ ਮਰੀਜ਼ ਨੂੰ ਕਿਸੇ ਵਕਤ ਕੋਈ ਉਲਟੀ ਦੀ ਜ਼ਰੂਰਤ ਪੈ ਜਾਏ, ਕੋਈ ਉਹਨੇ ਬਾਥਰੂਮ ਜਾਣਾ ਹੋਵੇ, ਕੁਛ ਕਰਨਾ ਹੋਵੇ, ਇੱਥੇ ਕੋਈ ਵੀ ਪੋਟ ਨਹੀਂ ਹੈ, ਕੋਈ ਐਮਰਜੈਂਸੀ ਨਹੀਂ ਹੈ। ਐਮਰਜੈਂਸੀ ਵਾਲੇ ਪੇਸ਼ੈਂਟ ਨੂੰ ਤੁਸੀਂ ਦੇਖੋ ਕਿਸ ਤਰ੍ਹਾਂ ਲੋਕ ਜਿਹੜੇ ਆ ਉਹ ਇੱਥੋਂ ਉਲਟੀ ਕਰੇਗਾ ਪੇਸ਼ੈਂਟ, ਆਪ ਜਾਏਗਾ ਭੱਜ ਕੇ ਜਾਂ ਕੋਈ ਹੋਰ ਉਹਨੂੰ ਲੈ ਕੇ ਜਾਏਗਾ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਇਸ ਐਮਰਜੈਂਸੀ ਵਾਰਡ ਦੇ ਵਿੱਚ ਦੋ ਵਾਰਡ ਨੇ, ਮੇਲ ਔਰ ਫੀਮੇਲ। ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਆ ਦੋ ਵਾਰਡ ਨੇ, ਇੱਕ ਫੀਮੇਲ ਵਾਰਡ ਹੈ ਤੇ ਇੱਕ ਮੇਲ ਵਾਰਡ ਹੈ, ਜਿੱਥੇ ਕਿ ਪੇਸ਼ੈਂਟ ਦਾਖਲ ਨੇ। ਔਰ ਇੱਥੇ ਜਿਹੜੀ ਹੈ ਬਿਲਕੁਲ ਸੁਵਿਧਾ ਜਿਹੜੀ ਹੈ ਟਾਇਲਟ ਬਾਥਰੂਮ ਦੀ ਬਿਲਕੁਲ ਹੈ ਨਹੀਂ, ਕੋਈ ਵਾਟਰ ਕੂਲਰ ਨਹੀਂ, ਕੋਈ ਪਾਣੀ ਨਹੀਂ, ਇੱਥੇ ਕੁਝ ਨਹੀਂ ਹੈਗਾ। ਸਭ ਨਾਲੋਂ ਪਹਿਲੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਇੱਥੋਂ ਦੇ ਟਾਇਲਟਸ ਦੀ। ਇਹ ਹੈ ਜੀ ਇੱਥੋਂ ਦਾ ਲੇਡੀਜ਼ ਟਾਇਲਟ। ਤੁਸੀਂ ਪਹਿਲੇ ਆ ਲੇਡੀਜ਼ ਟਾਇਲਟ ਦੇ ਹਾਲਾਤ ਦੇਖੋ, ਇੱਥੇ ਕੋਈ ਬੰਦਾ ਅੰਦਰ ਨਹੀਂ ਵੜ ਸਕਦਾ। ਹਾਲਾਤ ਇੰਨੇ ਮਾੜੇ ਨੇ, ਬਦ ਤੋਂ ਬੱਤਰ ਨੇ ਕਿ ਅਸੀਂ ਵੀ ਆਪਣੇ ਮੂੰਹ ਦੇ ਉੱਪਰ ਰੁਮਾਲ ਲੈ ਕੇ ਜਿਹੜੇ ਕੀ ਹੈ ਉਹ ਅੰਦਰ ਵੀਡੀਓ ਬਣਾਉਣ ਜਾ ਰਹੇ ਹਾਂ। ਤੁਸੀਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਡੀ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਹੀ ਦੇਖ ਰਹੇ ਹੋ ਕਿੰਨੇ ਹਾਲਾਤ ਇਸ ਟਾਈਮ ਮਾੜੇ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇਹ ਹੈ ਜੈਂਟਸ ਟਾਇਲਟ।
ਤੁਸੀਂ ਪਹਿਲੇ ਜੈਂਟਸ ਟਾਇਲਟ ਦੇਖ ਲਓ ਔਰ ਇੱਥੋਂ ਦੇ ਹਾਲਾਤ ਦੇਖੋ, ਇੰਨੇ ਮਾੜੇ ਹਾਲਾਤ ਨੇ, ਵਿੱਚੇ ਹੀ ਕੂੜਾ ਹੈ, ਵਿੱਚੇ ਹੀ ਤੁਸੀਂ ਦੇਖੋ ਹਾਲਾਤ ਦੇਖੋ ਇੱਥੋਂ ਦੇ ਕਿੰਨੇ ਮਾੜੇ ਆ। ਵਾਸ਼ ਬੇਸਨ ਇੱਥੋਂ ਦੇ ਦੇਖ ਲਓ, ਉੱਥੋਂ ਦੇ ਟਾਇਲਟਸ ਦੇਖ ਲਓ, ਠੀਕ ਹੈ। ਮਰੀਜ਼ ਜਿਹੜਾ ਹੈ ਉਹ ਇੱਥੇ ਹੋਰ ਬਿਮਾਰ ਹੋ ਜਾਏਗਾ। ਔਰ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਆਹ ਦੇਖੋ ਕੂੜਾ ਜੀ, ਇਹ ਕੂੜੇ ਦੇ ਵਿੱਚ ਇਹ ਸ਼ਰਾਬ ਦੀਆਂ ਬੋਤਲਾਂ ਇਸ ਕੂੜੇ ਦੇ ਵਿੱਚ ਪਈਆਂ ਹੋਈਆਂ ਨੇ। ਔਰ ਇੱਥੋਂ ਦੇ ਹਾਲਾਤ ਦੇਖੋ ਹੋਰ ਕੀ ਬਣੇ ਨੇ। ਇੱਥੇ ਮਰੀਜ਼ ਠੀਕ ਹੋਣ ਆਏਗਾ ਕਿ ਬਿਮਾਰ ਹੋਣ ਆਏਗਾ? ਇੱਥੇ ਜਿਹੜਾ ਵੀ ਮਰੀਜ਼ ਆਏਗਾ ਸਗੋਂ ਬਿਮਾਰ ਹੋ ਕੇ ਜਾਏਗਾ। ਹਾਲਾਤ ਇੰਨੇ ਮਾੜੇ ਨੇ, ਇੱਥੇ ਕੋਈ ਖੜ ਨਹੀਂ ਸਕਦਾ, ਕੋਈ ਜਾ ਨਹੀਂ ਸਕਦਾ। ਤੁਸੀਂ ਦੇਖੋ ਕਿੰਨੇ ਮਾੜੇ ਹਾਲਾਤ ਨੇ, ਪਰ ਮਰੀਜ਼ ਇੱਥੋਂ ਦੇ ਔਰ ਖਾਸ ਕਰਕੇ ਟਾਇਲਟ ਬਾਥਰੂਮ ਦੀ ਇੰਨੀ ਦਿੱਕਤ ਪਰੇਸ਼ਾਨੀ ਹੈ ਇੱਥੇ ਕਿ ਕੋਈ ਜਾਣਾ ਹੋਏਗਾ ਤਾਂ ਉਹ ਬਾਹਰ ਜਾਣਗੇ। ਇੱਥੇ ਆ ਫੀਮੇਲ ਵਾਰਡ ਹੈ, ਇਹ ਵਾਰਡ ਤੁਸੀਂ ਚੈੱਕ ਕਰੋ। ਇਸ ਮਰੀਜ਼ ਜਿਹੜੇ ਨੇ ਇੱਥੇ ਦਾਖਲ ਨੇ ਔਰ ਹਾਲਾਤ ਦੇਖੋ ਇੱਥੇ। ਇੱਥੇ ਐਮਰਜੈਂਸੀ ਜਿਹੜੇ ਵਾਰਡ ਦੇ ਵਿੱਚ ਵੀ ਕੋਈ ਸੁਵਿਧਾ ਨਹੀਂ ਹੈ, ਕੋਈ ਪੋਟ ਤੁਹਾਨੂੰ ਦਿਖਾਈ ਨਹੀਂ ਦੇਗਾ ਬੈੱਡ ਦੇ ਨਾਲ, ਕੋਈ ਇੱਥੇ ਡਸਟਬਿਨ ਤੁਹਾਨੂੰ ਦਿਖਾਈ ਨਹੀਂ ਦੇਗਾ ਬੈੱਡ ਦੇ ਨਾਲ। ਅਗਰ ਬਾਈ ਚਾਂਸ ਇੱਥੇ ਕਿਸੇ ਨੂੰ ਹੁਣ ਐਮਰਜੈਂਸੀ ਉਲਟੀ ਵਗੈਰਾ ਆ ਜਾਵੇ ਜਾਂ ਕੁਛ ਆ ਜਾਵੇ ਤਾਂ ਮਰੀਜ਼ ਨੂੰ ਬਾਹਰ ਜਾਣਾ ਪੈਂਦਾ ਹੈ। ਗੱਲਬਾਤ ਕਰਾਂਗੇ ਮਰੀਜ਼ਾਂ ਦੇ ਨਾਲ ਵੀ ਔਰ ਉਹਨਾਂ ਨੂੰ ਪੁੱਛਦੇ ਹਾਂ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਜੀ, ਕਦੋਂ ਦੇ ਐਡਮਿਟ ਹੋ?
ਅਸੀਂ ਹੋ ਗਏ ਮੰਗਲਵਾਰ ਦਾ।
ਤੇ ਸੁਖਦੇਵ ਜੀ, ਇੱਥੇ ਕੋਈ ਡਸਟਬਿਨ ਨਹੀਂ ਪਿਆ, ਕੋਈ ਮੰਨ ਲਓ ਐਮਰਜੈਂਸੀ 'ਚ ਉਲਟੀ ਆ ਜੇ ਕੱਲ ਨੂੰ, ਕੋਈ ਬਾਥਰੂਮ ਤੁਸੀਂ ਜਾਣਾ ਹੋਵੇ ਤੇ ਕਿੱਥੇ ਜਾਂਦੇ ਹੋ?
ਬਾਹਰ ਹੀ ਜਾਈਦਾ ਜੀ।
ਤੇ ਨਾਲ ਜਿਹੜੇ ਬਿਲਕੁਲ ਵਾਰਡ ਦੇ ਨਾਲ ਇੱਥੇ ਟਾਇਲਟਸ ਹੈ, ਉਹਨਾਂ ਦੇ ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਹੈ ਜੀ।
ਤੇ ਜੇ ਮਰੀਜ਼ ਆਪ ਬਿਮਾਰ ਹੈ ਤਾਂ ਉਹ ਇੰਨੀ ਦੂਰੋਂ ਚੱਲ ਕੇ ਬਾਥਰੂਮ ਜਾਂ ਕੱਲ ਨੂੰ ਕੋਈ ਉਲਟੀ ਆਉਂਦੀ ਕਿੱਥੇ ਜਾਏਗਾ ਕਰਨ?
ਦੇਖੋ ਹੁਣ ਤਾਂ ਇਹਨਾਂ ਦੇ ਦੇਖਣਾ।
ਨਹੀਂ, ਮਤਲਬ ਇਹ ਹੈ ਕਿ ਤੁਸੀਂ ਡਾਕਟਰ ਨੂੰ ਪੁੱਛਦੇ ਨਹੀਂ ਹੋ ਵੀ ਇਹ ਕਿਉਂ ਇੰਨੇ ਜ਼ਿਆਦਾ ਮਾੜੇ ਹਾਲਾਤ ਨੇ?
ਨਹੀਂ ਤਾਂ ਗਿਆ ਸੀ।
ਤੁਹਾਨੂੰ ਬਾਹਰ ਜਾਂਦੇ ਹੋ ਤੁਸੀਂ?
ਹਾਂਜੀ, ਬਾਹਰ ਹੀ ਜਾਈਦਾ।
ਦੇਖੋ, ਇੱਕ ਤਾਂ ਮਰੀਜ਼ ਹੈ ਔਰ ਮਰੀਜ਼ ਐਸੇ ਹਾਲਾਤਾਂ ਦੇ ਵਿੱਚ ਇੱਥੋਂ ਉੱਠ ਕੇ ਆਪ ਜਾਂਦਾ ਹੈ, ਇਹ ਵਾਲੇ ਹਾਲਾਤ ਨੇ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਰਾਮਪਾਲ।
ਰਾਮਪਾਲ ਜੀ, ਕਦੋਂ ਦੇ ਐਡਮਿਟ ਹੋ?
14 ਦਿਨ ਹੋ ਗਏ ਜੀ।
14 ਦਿਨ। ਤੇ 14 ਦਿਨ ਇੱਥੇ ਹੋਣ ਦੇ ਬਾਵਜੂਦ ਫਿਰ ਕਿਵੇਂ ਜਾਂਦੇ ਹੋ ਟਾਇਲਟ ਬਾਥਰੂਮ ਜਾਣਾ ਹੋਵੇ ਜਾਂ ਪਾਣੀ ਵਗੈਰਾ ਕਿੱਥੇ ਇੰਤਜ਼ਾਮ ਹੈ?
ਕਿੰਨੇ ਵਜੇ ਮਰਜ਼ੀ ਜੀ, ਜੇ ਫਿਰ ਰਾਤ ਨੂੰ 2 ਵਜੇ ਆਏ 2 ਵਜੇ ਚਲੇ ਜਾਈਦਾ ਜੀ, 1 ਵਜੇ ਜਾਵੇ 1 ਵਜੇ ਚਲੇ ਜਾਈਦਾ ਜੀ, ਕਿਦੋਂ 12 ਵਜੇ ਆਵੇ 12 ਵਜੇ ਚਲੇ ਜਾਈਏ ਲੈਟਰਨ ਕਿਦੋਂ।
ਤੁਸੀਂ ਆਪ ਜਾਂਦੇ ਹੋ?
ਹਾਂਜੀ।
ਇਹ ਬਾਹਰ ਜਾਣਾ ਪੈਂਦਾ?
ਨਹੀਂ ਜੀ, ਉੱਥੇ ਉੱਧਰ ਪਰਲੇ ਪਾਸੇ।
ਨਹੀਂ, ਐਮਰਜੈਂਸੀ ਵਾਰਡ ਤੋਂ ਬਾਹਰ ਜਾਂਦੇ ਹੋ?
ਹਾਂਜੀ, ਐਮਰਜੈਂਸੀ।
ਤੇ ਪਾਣੀ ਵਗੈਰਾ ਕਿੱਥੋਂ ਲੈਂਦੇ ਹੋ?
ਉੱਥੇ ਚੱਲਦੀਆਂ ਜੀ ਦੋ ਕੁ ਟੂਟੀਆਂ।
ਜਿਹੜਾ ਬਾਹਰਲੇ ਵਾਰਡ ਤੋਂ? ਤੇ ਅੰਦਰ ਕੋਈ ਹੈ ਨਹੀਂ ਪਾਣੀ?
ਅੰਦਰ ਨਹੀਂ।
ਤੁਸੀਂ ਦੇਖੋ ਹਾਲਾਤ ਕਿੱਦਾਂ ਦੇ ਨੇ, ਨਾ ਪਾਣੀ ਦਾ ਇੰਤਜ਼ਾਮ ਹੈ ਵਾਟਰ ਕੂਲਰ ਦਾ, ਨਾ ਹੋਰ ਕੋਈ ਇੱਥੇ ਬਾਥਰੂਮ ਦਾ ਇੰਤਜ਼ਾਮ ਹੈ। ਮਰੀਜ਼ ਨੂੰ ਖੁਦ ਹੀ ਇੱਥੋਂ ਜਿਹੜਾ ਉਹ ਜਾਣਾ ਪੈਂਦਾ ਬਾਹਰ। ਔਰ ਇਸ ਤਰ੍ਹਾਂ ਦੇ ਹਾਲਾਤ ਫਿਰੋਜ਼ਪੁਰ ਸਿਵਲ ਹਸਪਤਾਲ ਜ਼ਿਲ੍ਹੇ ਦਾ ਸਭ ਨਾਲੋਂ ਵੱਡਾ ਹਸਪਤਾਲ ਹੈ ਔਰ ਜਿਹੜਾ ਕਿ ਖੁਦ ਬਿਮਾਰ ਹੈ, ਇਹ ਦੂਜਿਆਂ ਨੂੰ ਕੀ ਠੀਕ ਕਰੇਗਾ ਜਿਹੜਾ ਆਪ ਬਿਮਾਰ ਹੈ? ਹਾਲਾਤ ਇੰਨੇ ਮਾੜੇ ਨੇ ਕਿ ਲੋਕ ਜਿਹੜੇ ਆ ਬਾਹਰ ਨਹੀਂ ਕੋਈ ਬਾਹਰ ਜਾਣਾ ਪੈਂਦਾ ਐਮਰਜੈਂਸੀ ਮਰੀਜ਼ਾਂ ਨੂੰ ਵੀ ਕੋਈ। ਹੁਣ ਹੋਰ ਮਰੀਜ਼ਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇੱਥੇ ਹੋਰ ਵੀ ਮਰੀਜ਼ ਜਿਹੜੇ ਨੇ ਉਹ ਦਾਖਲ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ, ਕੀ ਹੋਇਆ ਕਿ ਕਿੰਨੇ ਕੁ ਦਿਨਾਂ ਤੋਂ ਐਡਮਿਟ ਹੋ?
ਮੈਂ 4-5 ਦਿਨ ਹੋ ਗਏ ਨੇ ਸਰ।
ਤੇ ਇੱਥੇ ਜਿਵੇਂ ਤੁਸੀਂ ਐਡਮਿਟ ਹੋ, ਹੁਣ ਤੁਹਾਨੂੰ ਕੋਈ ਐਮਰਜੈਂਸੀ, ਕੋਈ ਉਲਟੀ ਆ ਜਾਏ, ਕੋਈ ਬਾਥਰੂਮ ਆ ਜਾਏ, ਤੇ ਕਿੱਥੇ ਜਾਓਗੇ?
ਡਸਟਬਿਨ ਵੀ ਅਸੀਂ ਆਪਦਾ ਲਿਆਂਦਾ ਹੈ, ਕੋਈ ਡਸਟਬਿਨ ਨਹੀਂ ਸੀ, ਫਿਰ ਬਾਥਰੂਮ ਹੈ ਨਹੀਂ, ਅਸੀਂ ਉਹ ਕ੍ਰਿਸ਼ਨਾ ਵਾਲਿਆਂ ਦੇ ਜਾਂਦੇ ਹਾਂ।
ਇਹ ਵਾਲਾ ਨਾਲ ਵਾਲਾ ਬਾਥਰੂਮ ਹੈ, ਇੱਥੇ ਕੀ ਪ੍ਰੋਬਲਮ ਹੈ?
ਕੁਛ ਨਹੀਂ ਹੈਗਾ, ਨਾ ਪਾਣੀ ਨਾ, ਬਹੁਤ ਗੰਦਗੀ ਹੈ। ਪਾਣੀ ਪਾਣੀ ਬੂਹੇ ਅੱਗੇ ਵੀ ਹੋਇਆ ਪਿਆ ਸੀ। ਜੇ ਤਿਲਕ ਗਈ, ਅੱਗੇ ਮੈਂ ਫਰੀਦਕੋਟ ਤਿਲਕ ਗਈ ਸੀ ਤੇ ਆਹ ਮੇਰਾ ਮੋਢਾ ਟੁੱਟ ਗਿਆ ਸੀ। ਤੇ ਫਿਰ ਮੈਂ ਡਰਦੀ ਗਈ ਨਹੀਂ, ਇੱਧਰ ਬਹੁਤ ਗੰਦ ਹੈ ਇੱਧਰ।
ਤੇ ਕੀ ਪ੍ਰੋਬਲਮ ਕੀ ਹੈ ਤੁਹਾਨੂੰ?
ਮੈਨੂੰ ਅਸਥਮਾ ਦੀ ਵੀ ਪ੍ਰੋਬਲਮ ਹੈ ਤੇ ਮੈਨੂੰ ਕੀ ਇਹਦੇ ਨਾਲ ਕਾਲੇ ਪੀਲੀਏ ਦੀ ਸ਼ਿਕਾਇਤ ਸੀ, ਜਿਸ ਵਜ੍ਹਾ ਨਾਲ ਮੈਂ ਇੱਥੇ ਆਈ ਹਾਂ। ਹੁਣ ਇਹ ਆਪਦੀ ਮਰਜ਼ੀ ਨਾਲ ਇਲਾਜ ਕਰਦੇ ਨੇ, ਹੁਣ ਵੇਖੋ ਬੈਠੀ ਹਾਂ ਮੈਂ।
ਤੇ ਜੇ ਪਾਣੀ ਦੀ ਲੋੜ ਪੈ ਜੇ, ਉਹ ਕਿੱਥੋਂ ਕਰੋਗੇ?
ਇੱਕ ਬੋਤਲ ਅਸੀਂ ਘਰੋਂ ਲਿਆਉਣੇ ਆ ਭਰ ਕੇ, ਤੇ ਦੋ ਰਾਤਾਂ ਹੋ ਗਈਆਂ ਨੇ, ਅਸੀਂ ਰਾਤ ਨੂੰ ਘਰੇ ਚਲੇ ਜਾਂਦੇ ਹਾਂ ਬਾਥਰੂਮ ਦੀ ਦਿੱਕਤ ਕਰਕੇ, ਵੀ ਬਾਰ-ਬਾਰ ਮੈਂ ਜਾਣਾ ਹੈ, ਵੀ ਉਹ ਫਿਰ ਮੈਂ ਉੱਥੇ ਕ੍ਰਿਸ਼ਨਾ ਵਾਲੇ ਤਾਂ ਰਾਤ ਬੰਦ ਕਰ ਦਿੰਦੇ ਨੇ, ਫਿਰ ਮੈਂ ਕਿੱਥੇ ਜਾ ਸਕਦੀ ਹਾਂ?
ਮਤਲਬ ਤੁਸੀਂ ਇੱਥੋਂ ਤੁਰ ਕੇ ਕ੍ਰਿਸ਼ਨਾ ਕੋਲ ਜਾਂਦੇ ਹੋ?
ਹਾਂਜੀ, ਹਾਂਜੀ।
ਬਾਥਰੂਮ ਕਰਨ?
ਹਾਂਜੀ, ਬਾਥਰੂਮ ਕਰਨ ਉੱਥੇ ਹੀ ਜਾਂਦੀ ਹਾਂਜੀ, ਹਾਂਜੀ, ਇਹ ਲੜਕੀ ਲੈ ਕੇ ਜਾਂਦੀ ਮੈਨੂੰ।
ਭਾਵੇਂ ਤੁਸੀਂ ਦੋ ਵਾਰੀ ਜਾਓ, ਤਿੰਨ ਵਾਰੀ ਜਾਓ। ਦੇਖੋ ਜੀ, ਇੱਕ ਤਾਂ ਅਸਥਮਾ ਦਾ ਮਰੀਜ਼ ਨੇ, ਉਸ ਤੋਂ ਇਲਾਵਾ ਇਹਨਾਂ ਨੂੰ ਇੱਥੋਂ ਤੁਰ ਕੇ ਗੇਟ ਤੱਕਰ ਜਾਣਾ ਪੈਂਦਾ ਹੈ। ਕਿੰਨੀ ਪ੍ਰੋਬਲਮ ਵਾਲੀ ਗੱਲ ਹੈ, ਅਗਰ ਸੋਚ ਕੇ ਦੇਖੋ, ਇੱਕ ਮਰੀਜ਼ ਨੂੰ ਉੱਥੇ ਜਾਣਾ ਪਵੇ, ਕਿੰਨੀ ਦਿੱਕਤ ਪਰੇਸ਼ਾਨੀ ਵਾਲੀ ਗੱਲ ਹੈ। ਪਾਣੀ ਜਿਹੜੇ ਹੈ ਉਹ ਘਰੋਂ ਲੈ ਕੇ ਆਉਂਦੇ, ਡਸਟਬਿਨ ਤੱਕਰ ਉਹ ਜਿਹੜਾ ਘਰੇ ਲੈ ਕੇ ਆਉਂਦੇ, ਦੇ ਨਾਲ ਰਿਸ਼ਤੇਦਾਰ ਨੇ। ਕੀ ਲੱਗਦੇ ਤੁਹਾਡੇ ਜੀ?
ਮੇਰੇ ਮਾਤਾ ਜੀ ਹੈ।
ਭੈਣ ਜੀ, ਕਿਸ ਤਰ੍ਹਾਂ ਫਿਰ ਮੈਨੇਜ ਕਰਦੇ ਹੋ ਵੀ ਇਹਨਾਂ ਨਾਲ ਅਸਥਮਾ ਦੇ ਪੇਸ਼ੈਂਟ ਹੈ?
ਬਹੁਤ ਔਖਾ ਹੈ ਜੀ, ਸਾਨੂੰ ਬਹੁਤ ਦਿੱਕਤ ਆਉਂਦੀ ਪਈ। ਇੱਥੇ ਬਾਥਰੂਮ 'ਚ ਪਾਣੀ ਬਿਲਕੁਲ ਹੈ ਨਹੀਂ, ਜਾ ਵੀ ਨਹੀਂ ਸਕਦੇ। ਜੇ ਮੇਰੇ ਪੇਸ਼ੈਂਟ ਹੈ, ਉਹਨੂੰ ਅਸਥਮਾ ਦੀ ਪ੍ਰੋਬਲਮ ਹੈ, ਬਾਹਰ ਤੁਹਾਨੂੰ ਪਤਾ ਠੰਡ ਬਹੁਤ ਜ਼ਿਆਦਾ, ਬਹੁਤ ਦੂਰ ਜਾਂਦੇ ਆ। ਕੋਈ ਇੱਥੇ ਐਮਰਜੈਂਸੀ ਹੈ, ਕੋਈ ਡਸਟਬਿਨ ਹੈ ਨਹੀਂ ਬਿਲਕੁਲ, ਕੋਈ ਸਾਫ਼ ਸਫਾਈ ਹੈ ਨਹੀਂ, ਸਟਾਫ ਇਹਨਾਂ ਦਾ ਪੂਰਾ ਹੈ ਨਹੀਂ ਗਾ ਜੀ, ਤੇ ਬਹੁਤ ਦਿੱਕਤ ਆਉਂਦੀ ਹੈ ਜੀ ਸਾਨੂੰ।
ਤੇ ਡਾਕਟਰਸ ਵਗੈਰਾ ਆਉਂਦੇ?
ਡਾਕਟਰ ਸਾਹਿਬ, ਡਾਕਟਰ ਕੋਸ਼ੜ ਆਉਂਦੇ ਆ ਜੀ ਸੁਬਾਹ, ਬਸ ਇੱਕ ਵਾਰੀ ਰਾਉਂਡ ਲਗਾ ਕੇ ਫਿਰ ਨਹੀਂ ਉਸ ਤੋਂ ਮਗਰੋਂ।
ਤੇ ਜਿਹੜੀ ਡ੍ਰਿਪ ਵਗੈਰਾ ਲੱਗਦੀ ਹੈ, ਇਹ ਡਾਕਟਰ ਲਗਾਉਂਦੇ ਜਾਂ ਕਿਵੇਂ?
ਨਰਸਾਂ ਸਾਨੂੰ ਕਹਿ ਦਿੰਦੀਆਂ ਜੀ ਬੰਦ ਕਰੋ। ਖਾਸ ਕਰਕੇ ਮੈਨੂੰ ਤਾਂ ਬਹੁਤ ਵਾਰੀ ਉਹਨਾਂ ਨੇ ਕਿਹਾ ਜੀ ਵੀ ਬੰਦ ਕਰੋ, ਪਰ ਸਾਨੂੰ ਆਉਂਦਾ ਹੀ ਨਹੀਂ। ਮੈਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਉਹਨੂੰ ਡ੍ਰਿਪ ਨੂੰ ਉੱਪਰ ਨੂੰ ਕਰਨਾ ਜਾਂ ਨੀਚੇ ਨੂੰ ਕਰਨਾ ਹੀ। ਮੈਂ ਕਿਹਾ ਹੈ ਤੇ ਫਿਰ ਉਸ ਗੱਲ ਤੇ ਚੁੱਪ ਕਰ ਗਈ। ਹੁਣ ਮੇਰੇ ਉੱਥੇ ਸ਼ਿਕਾਇਤ ਕਰਨ ਦੇ ਬਾਵਜੂਦ ਹੁਣ ਲਾ ਕੇ ਗਏ ਆ ਜੀ ਗਲੂਕੋਸ਼, ਨਹੀਂ ਤਾਂ ਤੀਜਾ ਦਿਨ ਹੋ ਗਿਆ ਇਹਨਾਂ ਦਾ ਵੇਸਟ ਜਾਂਦਾ ਪਿਆ ਸੀ ਗਲੂਕੋਸ਼।
ਕੱਲ੍ਹ ਤਾਂ ਇਹਨਾਂ ਨੇ ਬੰਦ ਹੀ ਕਰਤਾ, ਨਵੀਂ ਬਿਲਕੁਲ ਬੰਦ ਬੋਤਲ ਸੀ। ਅੱਜ ਹੁਣ ਮੈਂ ਥੋੜ੍ਹਾ ਉੱਥੇ ਬੋਲ ਕੇ ਆਈ ਹਾਂ, ਬਹੁਤ ਕੁਛ ਉੱਥੇ ਕੰਪਲੇਨ ਪਾ ਕੇ ਆਈ ਹਾਂ, ਫਿਰ ਹੁਣ ਥੋੜ੍ਹਾ ਆਖੇ ਲੱਗੇ।
ਕਈ ਮਰੀਜ਼ਾਂ ਨੇ ਇਹ ਵੀ ਕਿਹਾ ਵੀ ਇੱਥੇ ਸਾਫ਼ ਸਫਾਈ ਵਾਲੇ ਜਿਹੜੇ ਆ ਉਹ ਵੀ ਡ੍ਰਿਪਾਂ ਲਗਾਉਂਦੇ ਆ।
ਹਾਂਜੀ, ਬਿਲਕੁਲ, ਮੈਂ ਆਪਦੀ ਅੱਖਾਂ ਨਾਲ ਵੇਖਿਆ ਹੀ, ਉਹੀ ਗਲਵਜ਼ ਪੋਚਾ ਨਿਚੋੜਦਿਆਂ ਨਿਚੋੜਦਿਆਂ ਹੀ ਉਹਨਾਂ ਨੇ ਉਸੇ ਟਾਈਮ ਹੀ ਨਾਲ ਦੀ ਨਾਲ ਹੀ ਇਹਨਾਂ ਦੇ ਇੰਜੈਕਸ਼ਨ ਵੀ ਲਾਇਆ ਮਾਤਾ ਜੀ ਦੇ। ਪਰ ਮੈਂ ਆਖਿਆ ਸ਼ਾਇਦ ਕੋਈ ਇਹਨਾਂ ਨੂੰ ਪਤਾ ਹੋਊਗਾ ਜਾਂ ਨੌਲੇਜ ਹੋਣੀ ਹੈ, ਪਰ ਇੰਨਾ ਫਿਰ ਵੀ ਗੰਦ, ਗਲਵਜ਼ ਵੀ ਨਹੀਂ ਚੇਂਜ ਕੀਤੇ ਉਹਨਾਂ।
ਉਹ ਤਾਂ ਗਲਵਜ਼ ਫਿਰ ਜ਼ਿਆਦਾ ਬਿਮਾਰੀ ਹੋਰ ਨਹੀਂ ਫੈਲੂਗੀ?
ਫੈਲੂਗੀ, ਬਹੁਤ ਜ਼ਿਆਦਾ ਫੈਲੂਗੀ।
ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਤੋਂ ਜਾਂ ਇਹਨਾਂ ਦੇ ਜਿਹੜੇ ਸਿਵਲ ਸਰਜਨ ਮੈਡਮ ਹੈ?
ਵੀ ਇੱਥੇ ਸਟਾਫ ਪੂਰਾ ਹੋਵੇ ਹੀ, ਹੋਰ ਸਟਾਫ ਹੋਵੇ, ਜਿੰਨੀ ਇਹਨਾਂ ਨੂੰ ਲੋੜ ਆ ਉਨੀ ਕੋਈ ਇੱਥੇ ਹਾਲ ਦੇ ਵਿੱਚ ਵੀ ਕੋਈ ਹੈ ਨਹੀਂ ਗਾ ਵਾਰਡ 'ਚ, ਤੇ ਮਤਲਬ ਇਹਨਾਂ ਕੋਲ ਹੈ ਹੀ ਨਹੀਂ, ਪੂਰੇ ਨਹੀਂ, ਤਿੰਨ ਮੈਂਬਰ ਹੈ, ਉਹ ਵੀ ਆਪਦੇ ਉੱਥੇ ਐਮਰਜੈਂਸੀ 'ਚ ਹੁੰਦੇ ਆ ਜੀ।
ਸਰਕਾਰ ਇੰਨੇ ਦਾਅਵੇ ਕਰ ਰਹੀ, ਐਡ ਦੇ ਰਹੀ, ਸਭ ਝੂਠ ਹੈ ਜੀ?
ਕੁਛ ਨਹੀਂ, ਐਮਰਜੈਂਸੀ ਦਾ ਨਾਂ ਹੀ ਹੈ, ਇੱਥੇ ਕੋਈ ਹੈ ਨਹੀਂ, 1% ਵੀ ਕੋਈ ਸਹੂਲਤ ਨਹੀਂ ਹੈਗੀ।
ਦੇਖੋ ਹਾਲਾਤ ਕਿੰਨੇ ਮਾੜੇ ਨੇ ਔਰ ਪੇਸ਼ੈਂਟ ਕਿੰਨਾ ਦੁਖੀ ਹੈ। ਕਹਿੰਦੇ ਆ ਵੀ ਸਿਹਤ ਸੁਵਿਧਾਵਾਂ ਪੰਜਾਬ ਸਰਕਾਰ ਜਿਹੜੀ ਹੈ ਉਹ ਬਹੁਤ ਅੱਛੀਆਂ ਦੇ ਰਹੀ ਹੈ, ਔਰ ਜੇਕਰ ਸਿਹਤ ਹੀ ਨਹੀਂ ਮਿਲੇਗੀ, ਇੱਥੇ ਆ ਕੇ ਹਸਪਤਾਲ ਦੇ ਵਿੱਚ ਸਿਹਤ ਹੀ ਨਹੀਂ ਮਿਲਣੀ। ਔਰ ਐਮਰਜੈਂਸੀ ਦੱਸਿਆ ਸਾਨੂੰ ਕਈ ਮਰੀਜ਼ਾਂ ਨੇ ਦੱਸਿਆ ਕਿ ਜਿਹੜੇ ਇੱਥੋਂ ਦੇ ਸਫਾਈ ਕਰਮਚਾਰੀ ਹੈ ਨਾ, ਉਹੀ ਜਿਹੜੇ ਹੈ ਉਹ ਮਰੀਜ਼ਾਂ ਦੀਆਂ ਡ੍ਰਿਪ ਲਗਾਉਂਦੇ ਨੇ, ਉਹੀ ਉਹ ਚੇਂਜ ਕਰਦੇ ਨੇ। ਜਿਵੇਂ ਇਹਨਾਂ ਨੇ ਦੱਸਿਆ ਵੀ ਪੋਚਾ ਮਾਰਦੇ ਮਾਰਦੇ ਜਿਹੜੇ ਉਹਨਾਂ ਦੇ ਮਾਤਾ ਜੀ ਨੂੰ ਉਹਨਾਂ ਨੇ ਉਸੇ ਹੱਥਾਂ ਦੇ ਨਾਲ ਬਿਨਾਂ ਚੇਂਜ ਕੀਤੇ ਗਲਵਜ਼ ਜਿਹੜੇ ਉਹ ਇਹਨਾਂ ਨੂੰ ਇੰਜੈਕਸ਼ਨ ਲਗਾਇਆ, ਜਦ ਕਿ ਇੱਕ ਪੇਸ਼ੈਂਟ ਨੂੰ ਸਫਾਈ ਵਾਲਾ ਇੰਜੈਕਸ਼ਨ ਲਗਾਇਆ, ਉਹ ਤਾਂ ਆਥੋਰਾਈਜ਼ ਹੀ ਨਹੀਂ ਹੈਗਾ, ਤੇ ਉਹ ਕਿਸ ਹਾਲਾਤ ਦੇ ਨਾਲ ਲਗਾ ਰਹੇ ਨੇ। ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਵੀ ਹੋਰ ਕੀ ਹਾਲਾਤ ਨੇ ਇੱਥੋਂ ਦੇ। ਹਾਂ, ਆਮ ਆਦਮੀ ਕਲੀਨਿਕ ਜ਼ਰੂਰ ਖੋਲ੍ਹੇ ਗਏ ਨੇ, ਦਾਅਵੇ ਕੀਤੇ ਜਾ ਰਹੇ ਨੇ ਕਿ ਆਮ ਆਦਮੀ ਜਿਹੜਾ ਕਲੀਨਿਕ ਹੈ ਉਹ ਲੋਕਾਂ ਦੇ ਵਾਸਤੇ ਹੈ, ਸੁਵਿਧਾਵਾਂ ਵਾਸਤੇ ਹੈ, ਪਰ ਫਿਲਹਾਲ ਜਿਹੜਾ ਹੈ ਉਹ ਇੱਥੇ ਕੋਈ ਹਾਲਾਤ ਐਵੇਂ ਦੇ ਨਜ਼ਰ ਨਹੀਂ ਆ ਰਹੇ ਕਿ ਕਿਸੇ ਮਰੀਜ਼ ਨੂੰ ਕੋਈ ਦੇਖਣ ਨੂੰ ਮਿਲੇ। ਗੱਲਬਾਤ ਕਰ ਲੈਂਦੇ ਡਾਕਟਰ ਸਾਹਿਬ ਨਾਲ ਵੀ, ਐਮਰਜੈਂਸੀ 'ਚ ਬੈਠੇ ਆ, ਇਹਨਾਂ ਨੂੰ ਪੁੱਛਦੇ ਆ ਵੀ ਆਫਟਰ ਆਲ ਇਹ ਜਿਹੜੇ ਹੈ ਟਾਇਲਟਸ ਬਾਥਰੂਮ ਕਿਉਂ ਨਹੀਂ ਠੀਕ ਹੋ ਰਹੇ ਆ। ਡਾਕਟਰ ਸਾਹਿਬ ਨਮਸਕਾਰ ਜੀ। ਡਾਕਟਰ ਸਾਹਿਬ, ਜਿਹੜੇ ਐਮਰਜੈਂਸੀ ਵਾਰਡ ਦੇ ਟਾਇਲਟ ਬਾਥਰੂਮ ਹੈ, ਵਾਟਰ ਕੂਲਰ ਹੈ, ਉਹ ਬਿਲਕੁਲ ਨਹੀਂ ਚੱਲ ਰਹੇ, ਉਹ ਮਰੀਜ਼ ਇੱਥੋਂ ਬਾਹਰ ਜਾਂਦੇ ਆ।
ਇਸ ਚੀਜ਼ ਲਈ ਤੁਸੀਂ ਕੀ ਜਾਣਨਾ ਚਾਹੁੰਦੇ ਹੋ?
ਸਿਰਫ ਇਹੀ ਜਾਣਨਾ ਸਰ ਕਿ ਇੱਥੋਂ ਜਿਹੜੇ ਟਾਇਲਟਸ ਬਾਥਰੂਮ ਹੈ ਠੀਕ ਕਿਉਂ ਨਹੀਂ ਹੈ, ਮਰੀਜ਼ ਨੂੰ ਬਾਹਰ ਕਿਉਂ ਜਾਣਾ ਪੈਂਦਾ ਹੈ, ਵਾਟਰ ਕੂਲਰ ਦਾ ਵੀ ਇੰਤਜ਼ਾਮ ਜਿਹੜਾ ਉਹ ਅੰਦਰ ਨਹੀਂ ਹੈਗਾ, ਪਾਣੀ ਲੈਣ ਵਾਸਤੇ ਵੀ ਬਾਹਰ ਜਾਣਾ ਪੈਂਦਾ।
It's in progress or maybe the higher authority will see.
ਤੁਹਾਡੀ ਗੱਲ ਠੀਕ ਹੈ, ਅਥਾਰਟੀ ਹੀ ਕਹੇਗੀ, ਪਰ ਤੁਹਾਡੇ ਐਮਰਜੈਂਸੀ ਸੁਵਿਧਾਵਾਂ ਹੈ, ਤੁਸੀਂ ਇਸ ਟਾਈਮ ਇੱਥੇ ਐਮਰਜੈਂਸੀ ਦੇ ਵਿੱਚ ਹੋ, ਅਗਰ ਪੇਸ਼ੈਂਟ ਨੂੰ ਹੁਣੇ ਵੋਮਿਟ ਆ ਜਾਏ, ਕੋਈ ਯੂਰਿਨ ਪੋਟ ਨਹੀਂ ਹੈ, ਕੋਈ ਡਸਟਬਿਨ ਨਹੀਂ ਹੈ, ਕੋਈ ਵਾਟਰ ਕੂਲਰ ਨਹੀਂ ਹੈ, ਟਾਇਲਟ ਬਾਥਰੂਮ ਦੇ ਹਾਲਾਤ ਇੰਨੇ ਮਾੜੇ ਨੇ ਕਿ ਅੰਦਰ ਪੈਰ ਨਹੀਂ ਰੱਖ ਸਕਦਾ।
If someone is having vomiting or anything, we are having a siphonable bags ਜਿਹਦੇ ਵਿੱਚ ਉਹ ਪੈਕ ਕਰਕੇ ਉਹ ਕਰ ਸਕਦੇ ਆ ਔਰ ਆਪਾਂ ਉਹਨੂੰ ਬਾਹਰ ਸੱਟ ਸਕਦੇ ਆ ਨੋਟ ਔਰ ਇਨ ਕੇਸ ਅਗਰ ਕੁਝ ਹੈਪਨਿੰਗ ਹੁੰਦੀ ਹੈ, then we are having our monitors and that's working also.
Doctor ਸਾਹਿਬ, ਇੱਕ ਐਸਾ ਮੋਨੀਟਰ ਤੁਹਾਡੇ ਕੋਲ ਅਵੇਲੇਬਲ ਹੈ ਜਿਹਦਾ ਕਿ ਬੀਪੀ ਚੈੱਕ ਕਰਨ ਲੱਗੇ ਉਹ ਆਪ ਹੀ ਖੁੱਲ ਜਾਂਦਾ?
ਨਹੀਂ, ਐਦਾਂ ਨਹੀਂ ਹੈ। It's already in progress, maybe it will be changed or anything else.
Doctor ਸਾਹਿਬ, ਸਾਰਿਆਂ ਨਾਲੋਂ ਵੱਡੀ ਗੱਲ, ECG machine emergency ward 'ਚ ਨਹੀਂ ਹੈਗੀ। ਯਾਰ, ਮਤਲਬ ਕਿ ਤੁਸੀਂ ਕਹਿੰਦੇ ਹੋ ਡਾਕਟਰ ਸਾਹਿਬ ਨੂੰ ਜਾਂ ਐਸਐਮਓ ਸਾਹਿਬ ਨੂੰ?
Everything is listed up and now it's open to an ascension about the higher authority and they will see.
Higher authorities mean SMO or civil surgeon?
I don't know much about that, ਕਿ who is the higher authority. You know better that who is the main head of the hospital.
Thank you, thank you. ਜਿਸ ਤਰ੍ਹਾਂ ਕਿ ਇਹ ਡਾਕਟਰ ਸਾਹਿਬ ਨੇ ਕਿਹਾ ਵੀ ਹਾਇਰ ਅਥਾਰਟੀਜ਼ ਨੂੰ ਜ਼ਿਆਦਾ ਪਤਾ ਹੁੰਦਾ ਔਰ ਸਮੇਂ-ਸਮੇਂ ਸਿਰ ਸ਼ਾਇਦ ਇਹ ਲਿਖ ਕੇ ਵੀ ਦਿੰਦੇ ਹੋਣਗੇ, ਪਰ ਹਾਲਾਤ ਇੰਨੇ ਮਾੜੇ ਨੇ ਕਿ ਡਾਕਟਰ ਜਿਹੜੇ ਉਹ ਕਹਿੰਦੇ ਵੀ ਸਾਨੂੰ ਵੀ ਇਹਦੇ ਬਾਰੇ ਜਿਹੜੀ ਹੈ ਉਹ ਪੂਰੀ ਜਿਹੜੀ ਹੈ ਜਾਣਕਾਰੀ ਨਹੀਂ ਹੈ। ਤੁਸੀਂ ਦੇਖੋ, ਫਿਰੋਜ਼ਪੁਰ ਸਿਵਲ ਹਸਪਤਾਲ ਦੇ ਹਾਲਾਤ ਇੰਨੇ ਕੁ ਮਾੜੇ ਨੇ ਕਿ ਇੱਥੇ ਬੰਦਾ ਬਾਥਰੂਮ ਦੇ ਵਿੱਚ, ਟਾਇਲਟ ਵਿੱਚ ਪੈਰ ਨਹੀਂ ਰੱਖ ਸਕਦਾ। ਇੰਨੀ ਗੰਦਗੀ ਹੈ, ਸ਼ਰਾਬ ਦੀਆਂ ਬੋਤਲਾਂ ਅੰਦਰ ਹੀ ਹੈਗੀਆਂ ਨੇ, ECG machine ਇੱਥੇ ਨਹੀਂ, ਵਾਟਰ ਕੂਲਰ ਇੱਥੇ ਨਹੀਂ, ਪਾਣੀ ਬੰਦਾ ਪੀਣ ਜਾਏਗਾ, ਬਾਹਰ ਜਾਏਗਾ। ਇੱਥੇ ਹੀ ਇੱਕ ਵੈਲਫੇਅਰ ਸੁਸਾਇਟੀ ਵੱਲੋਂ, ਫਿਰੋਜ਼ਪੁਰ ਫਾਊਂਡੇਸ਼ਨ ਵੱਲੋਂ ਇੱਕ ਬਾਹਰ ਜਿਹੜਾ ਕਿ ਟੈਂਕਰ ਲਗਾਇਆ ਹੋਇਆ ਹੈ, ਉਹਦੇ ਤੋਂ ਲੋਕ ਪਾਣੀ ਲੈਂਦੇ ਨੇ ਔਰ ਉਹ ਜਿਹੜੀ ਸੇਵਾ, ਆਪਣੀਆਂ ਸੁਵਿਧਾਵਾਂ ਚਾਹ ਪਾਣੀ ਦੀਆਂ ਸਵੇਰੇ ਵੀ ਦਿੰਦੇ ਨੇ। ਪਰ ਇਹ ਕਿੰਨਾ ਕੁ ਵਾਰੀ ਆਪਾਂ NGO ਦੇ ਸਹਾਰੇ ਰਹਾਂਗੇ? ਆਖਰ ਸਰਕਾਰ ਇੰਨੇ ਦਾਅਵੇ ਕਰ ਰਹੀ ਹੈ ਆਪਣੀ ਸਿਹਤ ਸਹੂਲਤਾਂ ਨੂੰ ਲੈ ਕੇ, ਉਹ ਦਾਅਵੇ ਕਿੱਥੇ ਗਏ? ਉਹ ਕੀ ਪੂਰੇ ਨਹੀਂ ਹੋ ਪਾ ਰਹੇ ਹੈ ਜਾਂ ਉੱਪਰੋਂ ਪੂਰੇ ਹੁੰਦੇ, ਥੱਲੇ ਆ ਕੇ ਉਹ ਖਤਮ ਹੋ ਜਾਂਦੇ ਆ? ਇਹ ਗੱਲ ਜਿਹੜੀ ਹੈ ਜਾਣਨਾ ਬਹੁਤ ਜ਼ਰੂਰੀ ਹੈ ਔਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਨੂੰ ਦੇਣਾ ਕਿ ਜਿਹੜੇ ਸਿਵਲ ਹਸਪਤਾਲ ਦੇ ਇਹ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿ ਇਸ ਤਰ੍ਹਾਂ ਸਿਹਤ ਸਹੂਲਤਾਂ ਮਰੀਜ਼ਾਂ ਨੂੰ ਮਿਲ ਸਕਦੀਆਂ ਜਾਂ ਨਹੀਂ ਮਿਲ ਸਕਦੀਆਂ।
ਵਾਲੇ ਪਾਣੀ ਦੀ ਜਿਹੜੀ ਸੁਵਿਧਾ ਹੈਗੀ ਹੈ, ਉਹ ਚੱਲਦੀ ਪਈ ਸੀ। ਜਿਹੜਾ RO ਹੈਗਾ, ਉਹ ਟਰਾਂਸਫਾਰਮਰ ਸੜਨ ਕਰਕੇ ਉਹਦੇ ਥੋੜ੍ਹਾ ਜਿਹਾ ਫਾਲਟ ਪਿਆ ਹੋਇਆ ਹੈ। ਉਹ ਮੋਸਟ ਪ੍ਰੋਬੇਬਲੀ ਅੱਜ 'ਚ ਠੀਕ ਹੋ ਜਾਊਗਾ ਤੇ ਮਰੀਜ਼ਾਂ ਨੂੰ ਪੀਣ ਵਾਲੀ ਸੁਵਿਧਾ ਵੀ ਜਿਹੜੀ ਪਾਣੀ ਦੀ ਹੈਗੀ ਹੈ, ਉਹ ਕੱਲ੍ਹ ਤੱਕ ਅਸੀਂ ਪ੍ਰੋਵਾਈਡ ਕਰਵਾ ਦਾਂਗੇ।
ਤਾਂ ਸਾਫ਼ ਸਫਾਈ ਨੂੰ ਲੈ ਕੇ?
ਜਿਹੜੀ ਸਾਫ਼ ਸਫਾਈ ਅਸੀਂ ਇੰਪਰੂਵ ਕਰ ਰਹੇ ਹਾਂ, ਬਟ ਜਿਹੜਾ ਸੀਵਰੇਜ ਹੈਗਾ ਹੈ, ਉਹ ਸਾਡਾ ਕਾਫੀ ਚਿਰ ਤੋਂ ਹੀ ਬਲੌਕ ਹੈ, ਜਿਹਦੇ ਬਾਰੇ ਅਸੀਂ ਡਾਇਰੈਕਟਰ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ ਕਈ ਵਾਰੀ ਦੱਸ ਚੁੱਕੇ ਹਾਂ। ਸਾਡਾ ਉੱਤੋਂ ਜਿਹੜਾ ਸੀਵਰੇਜ ਦਾ, ਨਵੇਂ ਸੀਵਰੇਜ ਜਿਹੜਾ ਪੈਣਾ ਹੈ, ਉਹਦਾ ਜਿਹੜਾ ਪੂਰਾ ਹੈਗਾ ਕੱਚਾ ਚਿੱਠਾ, ਉਹ ਵੀ ਸਾਰੇ ਕਾਗਜ਼ ਆ ਗਏ ਹੈ ਤੇ ਜਿਹੜਾ ਸਾਰਾ ਕੁਝ ਪਲਾਨ ਹੈਗਾ, ਪ੍ਰੋਗਰਾਮਿੰਗ ਹੋ ਗਈ ਹੈ ਤੇ ਉਹ ਸਾਰਾ ਕੁਝ ਪਾਸ ਹੋ ਗਿਆ। ਉਹਦੇ ਟੈਂਡਰਸ ਵੀ ਹੋ ਗਏ ਹੈ ਤੇ 15 ਜਨਵਰੀ ਨੂੰ ਟੈਂਡਰਸ ਖੁੱਲ੍ਹਣੇ ਹੈ ਤੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋ ਜਾਊਗਾ।
ਸਰ, ਐਮਰਜੈਂਸੀ ਵਿੱਚ ਮੌਲਿਕ ਸੁਵਿਧਾਵਾਂ ਜਿਵੇਂ ਗੱਲ ਕੀਤੀ ਜਾਵੇ ਕਿ ECG ਦੀ ਮਸ਼ੀਨ, ਯੂਰਿਨ ਸਪੋਟਸ ਹੈ, ਡਸਟਬਿਨ ਹੈ, ਹੋਰ ਕਈ ਸੁਵਿਧਾਵਾਂ ਜਿਹੜੀਆਂ ਐਮਰਜੈਂਸੀ 'ਚ ਹੋਣੀਆਂ ਚਾਹੀਦੀਆਂ, ਉਹ ਨਹੀਂ ਹੈ।
ਇਹ ਜਿਹੜੀਆਂ ਚੀਜ਼ਾਂ ਸਾਡੇ ਕੋਲ ਕੁਝ ਕੁਝ ਚੀਜ਼ਾਂ ਜਿਹੜੀ ਲੈਕ ਕਰ ਰਹੀਆਂ, ਇਹ ਅਸੀਂ ਪੂਰੀਆਂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। DC ਸਾਹਿਬ ਨੂੰ ਵੀ ਅਸੀਂ ਲਿਖ ਕੇ ਦਿੱਤੀਆਂ ਹੋਈਆਂ, ਜਿਹੜੀਆਂ ਚੀਜ਼ਾਂ ਸਾਡੇ ਕੋਲ ਘੱਟ ਨੇ ਤੇ ਉਹ ਐਸਪੀਰੇਸ਼ਨਲ ਡਿਸਟ੍ਰਿਕਟ ਦੇ ਵਿੱਚ ਸਾਡੇ ਕੋਲ ਬਹੁਤ ਛੇਤੀ ਆ ਜਾਣਗੀਆਂ ਤੇ ਉਹ ਸਾਰੀਆਂ ਸਹੂਲਤਾਂ ਮਰੀਜ਼ਾਂ ਨੂੰ ਬਹੁਤ ਛੇਤੀ ਅਸੀਂ ਪ੍ਰੋਵਾਈਡ ਕਰਾ ਦਾਂਗੇ।